ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਕਲੈਕਸ਼ਨ, ਬਹੁਤ ਸੋਹਣੀ ਸੁਪੀਰੀਅਰ ਕਾਟਨ ਲੈ ਕੇ ਆਈ ਹਾਂ। ਇਹ ਵਾਲੇ ਸੂਟ ਆ ਜਿਹੜੇ ਬਹੁਤ ਸੋਹਣੇ ਪ੍ਰਿੰਟਾਂ ਦੇ ਉੱਪਰ ਆਏ ਨੇ, ਬਹੁਤ ਸੋਹਣੀ ਕਲੈਕਸ਼ਨ ਆ ਤੇ ਇਹ ਰਹਿਣਗੇ ਪਰ ਵਿਦਆਊਟ ਦੁਪੱਟਾ। ਇਹ ਵਾਲੇ ਸੂਟ ਵਿਦਆਊਟ ਦੁਪੱਟਾ ਨੇ, ਇਹਨਾਂ ਨਾਲ ਕੋਈ ਵੀ ਦੁਪੱਟਾ ਨਹੀਂ ਲੱਗਿਆ ਹੋਇਆ, ਪਰ ਅਸੀਂ ਤੁਹਾਡੇ ਲਈ ਸਪੈਸ਼ਲ ਆਫਰ ਤੇ ਤਾਂ ਲੈ ਕੇ ਆਏ ਹਾਂ, ਜਿਵੇਂ ਕਿ ਹੁਣ ਸਾਉਣ ਦੇ ਸੰਧਾਰੇ ਚੱਲ ਰਹੇ ਨੇ ਤੇ ਹਰ ਭੈਣਾਂ ਨੂੰ ਇਹੀ ਹੁੰਦਾ ਕਿ ਨਾਲ ਦੁਪੱਟੇ ਰੈਡੀ ਹੋਣ। ਸੋ ਇਹ ਵਾਲੇ ਦੁਪੱਟੇ ਸੁਪੀਰੀਅਰ ਕਾਟਨ ਦੇ, ਜਿਹੜੀ ਕਿ ਹਮੇਸ਼ਾ ਥਾਨਾਂ ਦੇ ਉੱਪਰ ਹਜ਼ਾਰ ਹਜ਼ਾਰ ਤੱਕ ਆਰਾਮ ਦੇ ਨਾਲ ਸੇਲ ਹੁੰਦੇ ਨੇ। ਖੁਦ ਅਸੀਂ ਵੀ ਸਾਢੇ ਅੱਠ ਸੌ ਦਾ ਸੇਲ ਕਰ ਰਹੇ ਹਾਂ ਇਹ ਹਜ਼ਾਰ ਵਾਲਾ ਸੂਟ, ਪਰ ਆਪਾਂ ਤੁਹਾਨੂੰ ਦੁਪੱਟਾ ਲਾ ਕੇ ਇੱਕ ਹਜ਼ਾਰ ਪੰਜਾਹ ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਕਰਾਂਗੇ। ਜਿਹੜਾ ਮਰਜ਼ੀ ਸੂਟ ਤੁਸੀਂ ਇਹ ਵੀਡੀਓ ਦਾ ਚੱਕ ਸਕਦੇ ਹੋ, ਇੱਕ ਹਜ਼ਾਰ ਪੰਜਾਹ ਦੇ ਵਿੱਚ ਵਿਦ ਦੁਪੱਟਾ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ। ਦੁਪੱਟਾ ਡਾਈ ਹੋ ਕੇ ਨਾਲ ਤੁਹਾਡੇ ਆਊਗਾ ਇਹ ਸੂਟ ਦੇ, ਪਿਓਰ ਦਾ ਦੁਪੱਟਾ ਆਪਾਂ ਇਹਦੇ ਨਾਲ ਲਾਵਾਂਗੇ। ਤੇ ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਇਆ, ਜਿਹੜਾ ਵੀ ਪ੍ਰਿੰਟ ਪਸੰਦ ਹੋਇਆ, ਜਲਦੀ ਜਲਦੀ ਸੂਟ ਬੁਕਿੰਗ ਕਰਵਾ ਸਕਦੇ ਹੋ। ਪਰ ਇੰਨਾ ਕੁ ਧਿਆਨ ਰੱਖਿਆ ਕਰੋ ਪਲੀਜ਼, ਬੁਕਿੰਗ ਟਾਈਮ ਨਾ ਕਰਵਾ ਦਿਆ ਕਰੋ, ਕੋਰੀਅਰ ਲੇਟ ਬਹੁਤ। ਤੁਸੀਂ ਆਪਣਾ ਨਹੀਂ ਦੇਖਣਾ ਹੈਗਾ ਕਿ ਹਾਂਜੀ ਅਸੀਂ ਪੇਮੈਂਟ ਕਿਹੜੇ ਦਿਨ ਕੀਤੀ ਜਾਂ ਕਦੋਂ ਤੁਸੀਂ ਸਾਨੂੰ ਆਰਡਰ ਬੁੱਕ ਕਰਵਾਇਆ। ਬੁਕਿੰਗ ਤਾਂ ਉਦੋਂ ਹੀ ਮੰਨੀ ਜਾਣੀ ਹੈ ਜਦੋਂ ਤੁਹਾਡਾ ਐਡਰੈਸ ਤੇ ਤੁਹਾਡੀ ਪੇਮੈਂਟ ਸਾਡੇ ਤੱਕ ਪਹੁੰਚ ਗਈ। ਇਹ ਨਹੀਂ ਹੈਗਾ ਕਿ ਅੱਜ ਮੈਂ ਸੂਟ ਦਿਖਾਏ ਨੇ, ਤੁਸੀਂ ਮੈਨੂੰ ਕਹਿਤਾ ਕਿ ਹਾਂਜੀ ਦੀਦੀ ਇਹ ਵਾਲੇ ਸਾਡੇ ਬੁੱਕ ਕਰ ਦਿਓ, ਉਦੋਂ ਤੋਂ ਬੁਕਿੰਗ ਨਹੀਂ ਮੰਨੀ ਜਾਣੀ ਜੀ। ਬੁਕਿੰਗ ਤਾਂ ਉਦੋਂ ਹੀ ਮੰਨੀ ਜਾਣੀ ਹੈ ਜਦੋਂ ਤੁਹਾਡੀ ਪੇਮੈਂਟ ਆ ਗਈ, ਤਾਂ ਤੁਹਾਡਾ ਕੋਰੀਅਰ ਲੱਗਦਾ ਕਿ ਨਹੀਂ। ਇਸ ਵਾਰ ਸੈਟਰਡੇ ਦੀ ਛੁੱਟੀ ਆ ਗਈ ਸੀ, ਉਹਦੇ ਕਰਕੇ ਕੋਰੀਅਰ ਬਹੁਤ ਲੇਟ ਆ। ਸੈਕਿੰਡ ਸੈਟਰਡੇ ਦੀ ਛੁੱਟੀ ਸੀ, ਸ਼ੁੱਕਰਵਾਰ ਨੂੰ ਅਸੀਂ ਕੋਰੀਅਰ ਨਹੀਂ ਲਾਏ ਕਿਉਂਕਿ ਸੈਟਰਡੇ ਸੰਡੇ ਕਰਕੇ ਕਾਫੀ ਡਿਲੇ ਹੋ ਜਾਂਦੇ ਨੇ। ਕਈ ਵਾਰੀ ਉਹ ਉੱਥੇ ਹੀ ਰੱਖ ਲੈਂਦੇ ਨੇ, ਗਾਹਾਂ ਨਹੀਂ ਅੱਗੇ ਵਧਾਉਂਦੇ ਕਿਉਂਕਿ ਉਹਨਾਂ ਨੂੰ ਵੀ ਪਤਾ ਹੁੰਦਾ ਅੱਗੇ ਛੁੱਟੀ ਆ। ਇਸ ਲਈ ਅਸੀਂ ਸ਼ੁੱਕਰਵਾਰ ਨੂੰ ਕੋਰੀਅਰ ਵੀ ਨਹੀਂ ਲੱਗੇ, ਸੈਟਰਡੇ ਨੂੰ ਕੋਰੀਅਰ ਨਹੀਂ ਲੱਗੇ, ਸੰਡੇ ਨੂੰ ਨਹੀਂ ਲੱਗੇ, ਤਾਂ ਭੈਣਾਂ ਨੇ ਜਾਣੀ ਕਿ ਵੀ ਵੀਰਵਾਰ ਦੀ ਜਾਂ ਜਿਹੜੀਆਂ ਵੀਡੀਓਜ਼ ਚੱਲ ਰਹੀਆਂ ਨੇ, ਸਾਨੂੰ ਤੁਹਾਡੇ ਤੋਂ ਵੱਧ ਟੈਨਸ਼ਨ ਆ, ਤੁਹਾਡੇ ਤੱਕ ਤਾਂ ਪਹੁੰਚਣੇ ਨੇ, ਅਸੀਂ ਤੁਹਾਡੇ ਤੱਕ ਪਹੁੰਚਦੇ ਕਰਨੇ ਨੇ। ਇਸ ਲਈ ਸਾਨੂੰ ਬਹੁਤ ਟੈਨਸ਼ਨ ਰਹਿੰਦੀ ਹੈ ਕਿ ਤੁਹਾਡੇ ਤੱਕ ਛੇਤੀ ਤੋਂ ਛੇਤੀ ਕੋਰੀਅਰ ਪਹੁੰਚੇ। ਤੇ ਸਾਰੇ ਕੋਰੀਅਰ ਹੁਣ ਮੰਡੇ, ਕੁਛ ਅੱਜ ਟਿਊਜ਼ਡੇ ਲੱਗ ਰਹੇ ਨੇ, ਤੇ ਜਾਣੀ ਕਿ ਹਾਫ ਹਾਫ ਹੋ ਗਏ ਕੋਰੀਅਰ। ਤਿੰਨ ਚਾਰ ਵੀਡੀਓ ਦੇ ਇਕੱਠੇ ਹੋ ਗਏ ਸੀ, ਹੱਦ ਤੋਂ ਵੱਧ ਹੋ ਗਏ ਸੀਗੇ ਜਾਣੀ ਕਿ ਕੋਰੀਅਰ। ਤਾਂ ਭੈਣੋ ਪਲੀਜ਼ ਰਿਲੈਕਸ ਹੋ ਕੇ ਬੈਠੋ, ਤੁਹਾਡੇ ਘਰਾਂ ਤੱਕ ਹੁਣ ਏਰੀਏ ਦੇ ਹਿਸਾਬ ਦੇ ਨਾਲ ਜਿਵੇਂ ਜਿਵੇਂ ਜਿੰਨੇ ਦਿਨ ਲੱਗਦੇ ਨੇ, ਦੋ ਤੋਂ ਤਿੰਨ ਡੇਜ਼ ਨੀਅਰ ਅਬਾਊਟ ਆਪਣੇ ਨੇੜੇ ਤੇੜੇ ਤਾਂ ਲੱਗਦੇ ਨੇ। ਕਿਸੇ ਹੋਰ ਸਿਟੀ ਦੇ ਵਿੱਚੋਂ, ਜਾਣੀ ਕਿ ਉਧਰੋਂ ਜਿਵੇਂ ਬੰਬੇ ਵਗੈਰਾ ਤੋਂ, ਉੱਤਰ ਪ੍ਰਦੇਸ਼ ਕੰਨੀਓਂ ਵੀ ਕੋਰੀਅਰ ਆਉਂਦੇ ਨੇ, ਤਾਂ ਤੁਸੀਂ ਉਧਰੋਂ ਵੀ ਜਦੋਂ ਵੀ ਭੈਣਾਂ ਕੋਰੀਅਰ ਲਵਾਉਂਦੀਆਂ ਉਹਨਾਂ ਨੂੰ ਚਾਰ ਪੰਜ ਦਿਨ ਆਰਾਮ ਦੇ ਨਾਲ ਲੱਗ ਜਾਂਦੇ ਨੇ ਤੁਹਾਡਾ। ਤੇ ਵਿੱਚ ਜਿਹੜੀ ਛੁੱਟੀ ਆ ਜਾਂਦੀ ਉਹ ਕੋਰੀਅਰ ਡਿਲੇ, ਚਾਹੇ ਆਪਣਾ ਵੀਰਵਾਰ ਦਾ ਕੋਰੀਅਰ ਲੱਗਿਆ ਤਾਂ ਵੀ ਉਹ ਡਿਲੇ ਹੋ ਜਾਂਦਾ ਜਦੋਂ ਸੈਟਰਡੇ ਸੰਡੇ ਕਰਕੇ ਉਹ ਕਿਤੇ ਰੁਕ ਜਾਂਦਾ।
ਤਾਂ ਕਰਕੇ ਫਿਕਰ ਨਾ ਕਰੋ, ਕੋਰੀਅਰ ਤੁਹਾਡੇ ਹਰ ਜਗ੍ਹਾ ਪਹੁੰਚਣਗੇ ਤੇ ਪਹੁੰਚਦੇ ਰਹੇ ਨੇ ਤੇ ਹੁਣ ਤੱਕ ਕਦੇ ਵੀ ਨਹੀਂ ਆ। ਸੈਟਰਡੇ ਸੰਡੇ ਜਿਹੜੀ ਛੁੱਟੀ ਆਈ ਹੈ, ਇਹਦੇ ਕਰਕੇ ਕੋਰੀਅਰ ਡਿਲੇ ਨੇ, ਸਾਡੇ ਕੋਲੋਂ ਹੀ ਡਿਲੇ ਲੱਗੇ ਨੇ। ਯਾਨੀ ਕਿ ਹੁਣ ਮੰਡੇ ਤੇ ਟਿਊਸਡੇ ਕੋਰੀਅਰ ਲੱਗ ਰਹੇ ਨੇ ਤੇ ਲਗਾਤਾਰ ਤੁਹਾਡੇ ਤੱਕ, ਜਿਹੜੀਆਂ ਭੈਣਾਂ ਤੱਕ ਯਾਨੀ ਕਿ ਪਿਕਸ ਨਾਲ ਦੀ ਨਾਲ ਆਈ ਜਾਂਦੀਆਂ ਨੇ ਕੋਰੀਅਰ ਦੀਆਂ, ਤਾਂ ਸਮਝ ਲਓ ਤੁਹਾਡੇ ਕੋਰੀਅਰ ਲੱਗ ਚੁੱਕੇ ਨੇ। ਲੋ ਜੀ, ਜ਼ਿਆਦਾ ਗੱਲਾਂ ਨਹੀਂ ਕਰਦੀ, ਤੁਹਾਨੂੰ ਦਿਖਾਉਣੀ ਅੱਜ ਦੇ ਸੂਟ। ਫਿਰ ਭੈਣਾਂ ਦਾ ਇੱਕ ਕੁਐਸਚਨ ਇਹ ਆ, ਬਾਰ-ਬਾਰ ਕਾਲ ਆ ਰਹੀ ਹੈ, ਜਿਹੜੀਆਂ ਨਵੀਆਂ ਜੁੜ ਰਹੀਆਂ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ, ਲੁਧਿਆਣਾ ਪੱਖੋਵਾਲ ਰੋਡ ਤੇ ਪਿੰਡ ਆ ਜੀ, ਰਾਏਕੋਟ ਦੇ ਕੋਲ, ਪੱਖੋਵਾਲ ਦੇ ਕੋਲ, ਪੱਖੋਵਾਲ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਭੈਣੀ ਰੋਡ ਆ, ਉੱਥੋਂ ਮੈਂ ਬਿਲੋਂਗ ਕਰਦੀ ਆ। ਤੁਸੀਂ ਸ਼ਾਪ ਤੇ ਆਉਣਾ ਮੋਸਟ welcome ਆ, ਜਦੋਂ ਮਰਜ਼ੀ ਆ ਸਕਦੇ ਹੋ, ਬਸ ਪਲੀਜ਼ ਕਾਲ ਕਰਕੇ ਆਇਓ। ਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ print. Print single single suit ਨੇ ਆਪਣੇ ਕੋਲੇ, ਇਹਨਾਂ ਵਿੱਚ ਕੋਈ ਕਲਰ ਨਹੀਂ, ਕੁਛ ਨਹੀਂ ਹੈਗਾ। ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਹੋਇਆ, ਇਹ ਹੈਗਾ ਮੈਚਿੰਗ ਸੂਟ। ਆ ਲਓ, ਇਹ ਹੈਗੀ ਇਹਦੀ ਸ਼ਰਟ, ਚੈੱਕ ਕਰ ਸਕਦੇ ਹੋ। ਸਾਰੇ ਬ੍ਰਾਂਡ ਦੀ ਪੂਰੀ ਪ੍ਰੀਮੀਅਮ ਸਾਰੀ ਕਾਟਨ ਰਹੂਗੀ। ਹਜ਼ਾਰ ਹਜ਼ਾਰ ਸੇਲ ਹੋਣ ਵਾਲੇ ਸੂਟ ਆ, ਮੈਂ ਬਾਰ-ਬਾਰ ਰਿਪੀਟ ਕਰ ਰਹੀ ਆ। ਪਲੀਜ਼ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਕਲਰ ਬਹੁਤ ਸੋਹਣੇ ਆ ਇਹਨਾਂ ਦੇ ਆਏ ਜਿਹੜੇ ਹੈਗੇ ਨੇ ਤੇ ਫੈਬਰਿਕ ਬਹੁਤ ਜ਼ਿਆਦਾ ਫਾਈਨ ਆ। ਆਪਾਂ ਵੈਸੇ ਵੀ ਪਿਓਰ ਦਾ ਜਿਹੜਾ ਹੁਣ ਨਾਰਮਲ ਸਵਾ ਦੋ ਮੀਟਰ ਦਾ, ਦੋ ਕੁ ਮੀਟਰ ਦਾ ਦੁਪੱਟਾ ਜਿਹੜਾ ਹੁੰਦਾ ਨਾਲ ਲੱਗਿਆ, ਉਹ ਵੀ ਤਾਂ ਆਪਾਂ ਪੰਜ ਮੀਟਰ ਪਿਓਰ ਕੈਮਰਿਕ ਦਾ ਪੰਜ ਸੌ ਵਾਲਾ ਸੂਟ ਵੀ ਹਜ਼ਾਰ ਦੇ ਵਿੱਚ ਨਾਲ ਦੁਪੱਟਾ ਲਾ ਕੇ ਲੈਂਦੇ ਆ। ਪਰ ਇਹ ਸੁਪੀਰੀਅਰ ਕਾਟਨ ਆ, ਹਜ਼ਾਰ ਵਾਲੀ ਤੁਹਾਡੇ ਹੱਥਾਂ 'ਚ ਆਊਗੀ, ਤੁਸੀਂ ਖੁਦ ਫੀਲ ਕਰ ਸਕਦੇ ਹੋ ਕੱਪੜੇ ਨੂੰ। ਤੇ ਇਹਦੇ ਨਾਲ ਜੇ ਅਸੀਂ ਤੁਸੀਂ ਦੁਪੱਟਾ ਸਾਡੇ ਤੋਂ ਨਾਲ ਹੀ ਲੈਣਾ ਤਾਂ ਦੁਪੱਟਾ ਪਿਓਰ ਦਾ ਡਾਈ ਹੋ ਕੇ ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚੂਗਾ। ਜੇ ਤੁਸੀਂ ਬਿਨਾਂ ਦੁਪੱਟੇ ਤੋਂ ਲੈਣਾ ਤਾਂ ਸਾਢੇ ਅੱਠ ਸੌ ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚੂਗਾ। ਬਸ ਇੰਨੀ ਕੁ ਰਿਕੁਐਸਟ ਆ ਕਿ ਨਾਲ, ਕਿਉਂਕਿ ਇੱਕ ਇੱਕ ਸਿੰਗਲ ਸਿੰਗਲ ਪੀਸ ਆ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤੇ ਘਰ ਤੱਕ ਆਪਣੇ ਸੂਟ ਪਹੁੰਚਦੇ ਤਾਂ ਕਿ ਹੋ ਜਾਣ। ਪੇਮੈਂਟ ਹੋਈ ਤੇ ਬਾਅਦ ਹੀ ਆਰਡਰ ਦੀ ਬੁਕਿੰਗ ਮੰਨੀ ਜਾਣੀ ਆ। ਆ ਲਓ ਜੀ, ਅਗਲਾ ਸ਼ੇਡ ਚੈੱਕ ਕਰੋ, ਇਹ ਵੀ ਸਿੰਗਲ ਪੀਸ ਹੈ, ਇਹਦੇ ਵਿੱਚ ਕੋਈ ਹੋਰ ਕਲਰ ਨਹੀਂ ਹੈਗਾ। ਬਹੁਤ ਹੀ ਜ਼ਿਆਦਾ ਡਿਸਕਾਊਂਟ ਤੇ ਤੇ ਬਹੁਤ ਵਧੀਆ ਆਫਰ ਲੈ ਕੇ ਆਈ ਆ। ਇੱਕ ਹਜ਼ਾਰ ਪੰਜਾਹ ਦੇ ਵਿੱਚ ਕੱਲਾ ਸੂਟ ਆਉਂਦਾ ਤੁਹਾਨੂੰ, ਪਿਓਰ ਦੁਪੱਟਾ ਵਿਦ ਡਾਈ ਹੋ ਕੇ ਤੁਹਾਡੇ ਘਰ ਤੱਕ ਪਹੁੰਚੂਗਾ। ਜਲਦੀ ਜਲਦੀ ਇਹਨਾਂ ਦੇ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ। ਇਹ ਦੋ ਸੀਗੇ ਥੋੜੇ ਜਿਹੇ ਡਾਰਕ ਚਾਰਟ ਆ, ਵੀ ਚਾਰਟ ਮਿੱਠਾ ਪਿਆਰਾ ਮੀਡੀਅਮ ਜਿਹਾ। ਇਹ ਆ ਗਿਆ ਡਾਰਕ ਮਜੈਂਟਾ ਸ਼ੇਡ ਦੇ ਉੱਪਰ। ਆ ਲਓ ਜੀ, ਅਗਲਾ ਹੈਗਾ ਫਰੋਜ਼ੀ ਕਲਰ। ਫਰੋਜ਼ੀ ਕਲਰ, ਇਹਦੇ ਨਾਲ ਫਰੋਜ਼ੀ ਬਾਟਮ ਆ। ਕੱਟ ਪ੍ਰੋਪਰ ਹੋਊਗੀ, ਢਾਈ ਢਾਈ ਦੀ ਕੱਟ ਮਿਲੂਗੀ, ਕੱਪੜਾ ਬਹੁਤ ਜ਼ਿਆਦਾ ਸੁਪੀਰੀਅਰ ਮਿਲੂਗਾ, ਯਾਨੀ ਕਿ ਰੂਹ ਖੁਸ਼ ਹੋ ਗਏ ਹੋ ਜੂਗੀ ਹਜ਼ਾਰ ਰੁਪਈਆ ਲਾ ਕੇ ਸੂਟ ਦੇ ਉੱਪਰ। ਪੈਸਾ ਵੀ ਤੁਸੀਂ ਤਾਂ ਹੀ ਲਾਓਗੇ ਜੇ ਚੀਜ਼ ਵਧੀਆ ਵਾ, ਸੌ ਦੋ ਸੌ ਨਾਲ ਫਰਕ ਨਹੀਂ ਪੈਂਦਾ ਜੀ। ਸੂਟ ਪੰਜ ਸੌ ਨਾਲ ਪਿਓਰ ਦੁਪੱਟਾ ਲਾ ਕੇ ਵੀ ਹਜ਼ਾਰ ਦਾ ਹੁੰਦਾ ਤੇ ਹੁਣ ਸੁਪੀਰੀਅਰ ਕਾਟਨ ਵੀ ਤੁਹਾਨੂੰ ਅਸੀਂ ਹਜ਼ਾਰ ਦੇ ਵਿੱਚ ਵਿਦ ਦੁਪੱਟਾ ਦੇ ਰਹੇ ਹਾਂ। ਪਰ ਜਿਹੜੀਆਂ ਭੈਣਾਂ ਦੁਪੱਟਾ ਨਹੀਂ ਲਗਵਾਉਣਾ ਚਾਹੁੰਦੀਆਂ, ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਆਪਣੇ ਤੁਹਾਡੇ ਘਰ ਤੱਕ ਪਹੁੰਚਦਾ ਹੋ ਜਾਊਗਾ, ਕੋਈ ਐਕਸਟਰਾ ਕੋਰੀਅਰ ਚਾਰਜੇਸ ਨਹੀਂ ਹੋਣਗੇ।
ਆ ਲਓ, ਅਗਲਾ ਸੂਟ ਲੈਮਨ ਸ਼ੇਡ ਦੇ ਉੱਪਰ। ਜਿਹੜਾ ਮਰਜ਼ੀ ਪੀਸ ਤੁਸੀਂ ਚੱਕ ਸਕਦੇ ਹੋ ਇਹ ਵਾਲਿਆਂ ਦਾ, ਬਹੁਤ ਸੋਹਣੀ ਕਲੈਕਸ਼ਨ ਆ। ਆ ਲਓ, ਅਗਲਾ ਪੀਸ ਜਿਹੜਾ ਮੈਂ ਦਿਖਾਉਂਗੀ ਇਹ ਹੈਗਾ ਆਲ ਓਵਰ। ਇਹ ਆਲ ਓਵਰ ਆ, ਗ੍ਰੇ ਕਲਰ ਦਾ ਪੀਸ ਆ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਵਾ। ਬਹੁਤ ਜ਼ਿਆਦਾ ਸੂਟ ਇਹਦੇ ਸੇਲ ਕੀਤੇ ਆ, ਪੂਰਾ ਵਧੀਆ ਆਪਣੇ ਕੋਲ ਥਾਨਾਂ ਦੇ ਥਾਨ ਇਹਨਾਂ ਦੇ ਸੀਗੇ ਇਹ ਵਾਲੇ ਡਿਜ਼ਾਈਨਾਂ ਦੇ। ਇਹ ਹੁਣ ਸਿੰਗਲ ਪੀਸ ਆਪਣੇ ਕੋਲ ਸਿਰਫ ਸਿੰਗਲ ਕਲਰ ਦੇ ਵਿੱਚ ਅਵੇਲੇਬਲ ਆ, ਗ੍ਰੇ ਕਲਰ ਦੇ ਵਿੱਚ। ਬਹੁਤ ਹੀ ਜ਼ਿਆਦਾ ਸੁਪੀਰੀਅਰ ਸਟੱਫ ਆ ਇਹਨਾਂ ਦਾ। ਸਟੱਫ ਤੁਸੀਂ ਤੁਹਾਡੇ ਘਰ ਤੱਕ ਪਹੁੰਚੂਗਾ ਤਾਂ ਤੁਸੀਂ ਖੁਦ ਫੀਲ ਕਰੋਗੇ। ਜਿੰਨਾ ਮਰਜ਼ੀ ਇਹਨਾਂ ਨੂੰ ਪਾਇਓ, ਹੰਢਾਇਓ, ਨਾ ਇਹਨਾਂ ਦੇ ਕਲਰਾਂ ਨੂੰ ਕੁਛ ਹੋਵੇ, ਨਾ ਇਹਨਾਂ ਦੀ ਪ੍ਰਿੰਟਿੰਗ ਨੂੰ ਕੁਛ ਹੋਵੇ, ਨਾ ਫੈਬਰਿਕ ਨੂੰ ਕੁਛ ਹੋਵੇ। ਬਹੁਤ ਸੋਹਣੇ ਫੈਬਰਿਕ ਦੇ ਨਾਲ ਨੇ। ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ ਫਰੋਜ਼ੀ ਕਲਰ ਦੇ ਉੱਪਰ। ਇਹ ਵੀ ਪੂਰਾ ਵਧੀਆ ਸੁਪੀਰੀਅਰ ਆ, ਬਹੁਤ ਟ੍ਰੈਂਡਿੰਗ ਦੇ ਵਿੱਚ ਰਿਹਾ ਵਾ ਇਹ ਵਾਲਾ ਡਿਜ਼ਾਈਨ। ਦੁਪੱਟਿਆਂ ਨਾਲ ਵੀ ਪੰਦਰਾਂ ਪੰਦਰਾਂ ਸੌ ਤੱਕ ਵਿਕੇ ਨੇ। ਮਸਲੀਨ ਦੁਪੱਟਿਆਂ ਨਾਲ ਵੀ ਇਹ ਵਾਲਾ ਡਿਜ਼ਾਈਨ ਆਇਆ ਸੀ। ਇਹ ਵਿਦਆਊਟ ਦੁਪੱਟਾ ਵਾ, ਪਰ ਵਿਦ ਦੁਪੱਟਾ ਲਾ ਕੇ ਇੱਕ ਹਜ਼ਾਰ ਪੰਜਾਹ ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ। ਜਿਹੜਾ ਮਰਜ਼ੀ ਡਿਜ਼ਾਈਨ ਅੱਜ ਦੀ ਵੀਡੀਓ ਦਾ ਤੁਸੀਂ ਚੱਕ ਸਕਦੇ ਹੋ। ਆ ਲਓ ਜੀ, ਕਲਰ ਬਹੁਤ ਸੋਹਣੇ ਆ, ਪ੍ਰਿੰਟਿੰਗਾਂ ਬਹੁਤ ਸੋਹਣੀਆਂ ਨੇ। ਜਿਹੜੀ ਮਰਜ਼ੀ ਪ੍ਰਿੰਟਿੰਗ ਲੈ ਲਓ, ਬਹੁਤ ਸੋਹਣੀ ਪ੍ਰਿੰਟਿੰਗ ਆ, ਮਸਟਰਡ ਸ਼ੇਡ ਆ। ਪ੍ਰਾਈਸ ਸਾਰਿਆਂ ਦਾ ਸੇਮ ਰਹੂਗਾ। ਆ ਲਓ ਜੀ, ਪਰਪਲ ਸ਼ੇਡ ਦੇ ਉੱਪਰ ਜਿਹੜਾ ਮਰਜ਼ੀ ਪ੍ਰਿੰਟ, ਜਿਹੜਾ ਮਰਜ਼ੀ ਉਹ ਲੈ ਸਕਦੇ ਹੋ। ਕਲਰ ਇੱਕ ਤੋਂ ਇੱਕ ਆ, ਡਿਜ਼ਾਈਨਿੰਗ ਇੱਕ ਤੋਂ ਇੱਕ ਆ। ਕੱਲਾ ਸੂਟ, ਸਿੰਗਲ ਸੂਟ ਮਾਰਕੀਟ ਦੇ ਵਿੱਚ ਹਜ਼ਾਰ ਹਜ਼ਾਰ ਦੇ ਆ। ਇਹ ਪਿਓਰ ਵਧੀਆ ਵਾਲੀ ਕਾਟਨ ਆ, ਬਿਲਕੁਲ ਲਾਈਟ weight ਸਕੂਨਦਾਰ ਕੱਪੜਾ ਵਾ, ਕੋਈ ਆਈ ਨਹੀਂ ਹੈਗਾ ਵੀ ਸਿੰਥੈਟਿਕ ਪਾਨਾ। ਬਹੁਤ ਸੋਹਣੀ ਕਲੈਕਸ਼ਨ ਆ। ਪਲੀਜ਼ ਆਪਣੇ ਜਲਦੀ ਜਲਦੀ ਸਕਰੀਨਸ਼ਾਟ ਦੇ ਦਿਓ ਤਾਂ ਕਿ ਤੁਹਾਡੇ ਘਰਾਂ ਤੱਕ ਪਹੁੰਚ ਸਕਣ। ਸਾਉਣ ਦੇ ਸੰਧਾਰਿਆਂ ਦੇ ਲਈ ਸਪੈਸ਼ਲ ਆਫਰ ਆ। ਇੰਨੀ ਸੋਹਣੀ ਕਾਟਨ ਨਾਲ ਪਿਓਰ ਦਾ ਦੁਪੱਟਾ ਲਾ ਕੇ ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ ਰਹੀ ਆ। ਆ ਲਓ ਜੀ, ਗ੍ਰੇ ਕਲਰ ਦੇ ਉੱਪਰ। ਲਓ ਜੀ, ਕਾਫੀ ਸ਼ੇਡ ਦੇ ਉੱਪਰ ਸਾਰੀ ਪ੍ਰਿੰਟ ਇੱਕ ਤੋਂ ਇੱਕ ਆ। ਆ ਲਓ ਜੀ, ਬਲੈਕ ਕਲਰ। ਜਿਹਨੂੰ ਗਿਫਟ ਦੋਗੇ, ਭੈਣਾਂ ਨੂੰ ਆਪਣੀਆਂ ਨੂੰ ਦੋਗੇ, ਘਰ ਦੀਆਂ ਕੁੜੀਆਂ ਤੱਕ ਪਹੁੰਚਣਗੇ ਤਾਂ ਪਾ ਕੇ ਕੱਪੜੇ ਨੂੰ ਉਹ ਵੀ ਯਾਦ ਕਰਨਗੀਆਂ ਕਿ ਹਾਂਜੀ, ਤੁਸੀਂ ਕੋਈ ਉਹਨਾਂ ਨੂੰ ਦਿੱਤਾ ਸੂਟ ਵੀ ਪਾਉਣ ਵਾਲਾ ਹੰਢਣਸਾਰ ਦੁਬਾਰਾ ਰਿਪੀਟ ਆਊਗੀ ਇਹ ਵਾਲੇ ਕੱਪੜੇ ਦੀ ਕਿ ਹਾਂਜੀ, ਕੋਈ ਫੈਬਰਿਕ ਅਸੀਂ ਵੀ ਪਾਇਆ ਸੀ ਪਿਓਰ ਦੇ ਦੁਪੱਟੇ ਦੇ ਨਾਲ। ਕਿਉਂਕਿ ਕਈ ਭੈਣਾਂ ਭਾਲਦੀਆਂ ਹੁੰਦੀਆਂ ਨੇ ਕਿ ਹਜ਼ਾਰ ਕੁ ਦਾ ਸੂਟ ਹੋਵੇ, ਵਧੀਆ ਨਾਲ ਦੁਪੱਟਾ ਹੋਵੇ, ਆਲ ਓਵਰ ਸੂਟ ਮਿਲ ਜਾਵੇ, ਤਾਂ ਇਹ ਉਹੀ ਕਲੈਕਸ਼ਨ ਆ, ਪਰ ਹਜ਼ਾਰ ਦਾ ਸੂਟ ਤੁਹਾਨੂੰ ਪਿਓਰ ਦੇ ਦੁਪੱਟੇ ਦੇ ਨਾਲ, ਸਮਝ ਲਓ ਪਿਓਰ ਦਾ ਦੁਪੱਟਾ ਤਾਂ ਫ੍ਰੀ ਦੇ ਭਾਅ ਵਾਂਗੂ ਮਿਲ ਰਿਹਾ ਵਾ ਜੀ। ਬਿਲਕੁਲ ਹੀ ਬਹੁਤ ਸੋਹਣੀ, ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ।
ਲਓ ਜੀ, ਲਾਈਟ ਚਾਰਟ, ਜਿਹੜੀਆਂ ਭੈਣਾਂ ਓਲਡ ਏਜ ਆ, ਜਿਨ੍ਹਾਂ ਨੂੰ ਤੁਸੀਂ ਫਿੱਕੇ ਸੂਟਾਂ ਲਈ ਵੀ ਰਿਕੁਆਇਰ ਆਊਗੀ ਕਿ ਥੋੜੇ ਜਿਹੇ ਲਾਈਟ ਕਲਰ ਵੀ ਦਿਖਾਓ, ਇਹ ਹੈਗਾ ਲੈਮਨ ਸ਼ੇਡ। ਇਹਨਾਂ ਨਾਲ ਵੀ ਤੁਸੀਂ ਆਪਣੇ ਦੁਪੱਟੇ ਰੈਡੀ ਕਰਵਾ ਸਕਦੇ ਹੋ। ਇਹਦੇ ਵਿੱਚ ਚਾਰ ਕਲਰ ਇਹ ਵਾਲੇ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ। ਪੀਚ ਸ਼ੇਡ ਮਿਲ ਜੂਗਾ ਜੀ। ਆ ਲਓ, ਪਿਸਤਾ ਗ੍ਰੀਨ ਸ਼ੇਡ ਮਿਲ ਜੂਗਾ। ਪਿੰਕ ਸ਼ੇਡ ਮਿਲ ਜੂਗਾ। ਬਹੁਤ ਸੋਹਣੇ ਕਲਰ ਨੇ, ਜਿਹੜਾ ਮਰਜ਼ੀ ਕਲਰ ਚੱਕ ਲਓ ਇਹਨਾਂ ਦਾ ਵੀ, ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਨੇ। ਆ ਲਓ ਜੀ, ਅਗਲਾ ਡਿਜ਼ਾਈਨ ਚੈੱਕ ਦੇਖੋ। ਜੇ ਫਰੋਕਸ ਵਗੈਰਾ ਵੀ ਜਿਹੜੀਆਂ ਭੈਣਾਂ ਲਾਈਕ ਕਰਦੀਆਂ ਨੇ, ਬਹੁਤ ਸੋਹਣਾ ਫੋਇਲ ਜੀ ਪ੍ਰਿੰਟ ਦਾ ਡਿਜ਼ਾਈਨ ਆ। ਆ ਲਓ ਜੀ, ਨੈਕਸਟ ਡਿਜ਼ਾਈਨ ਚੈੱਕ ਕਰੋ, ਇਹ ਵੀ ਪੂਰਾ ਵਧੀਆ, ਬਹੁਤ ਸੋਹਣਾ। ਔਰ ਜਲਦੀ ਜਲਦੀ ਆਰਡਰ ਕਰ ਲਓ, ਸਿੰਗਲ ਸਿੰਗਲ ਪੀਸ ਆ, ਹਰੇਕ ਡਿਜ਼ਾਈਨ ਦੇ ਵਿੱਚ ਸਿੰਗਲ ਸਿੰਗਲ ਪੀਸ ਆ, ਕੋਈ ਅਦਰ ਪੀਸ ਨਹੀਂ, ਕਿਉਂਕਿ ਇਹਨਾਂ ਦੇ ਸਾਰੇ ਥਾਨਾਂ ਹੀ ਥਾਨ ਵੇਚ ਚੁੱਕੇ ਆ। ਸਿਰਫ ਲਾਸਟ ਲਾਸਟ ਸੂਟ ਆ ਆਪਣੇ ਕੋਲੇ, ਪਿਓਰ ਦੁਪੱਟਿਆਂ ਦੇ ਨਾਲ ਤੁਹਾਡੇ ਘਰ ਤੱਕ ਪਹੁੰਚਦੇ ਹੋ ਜਾਣਗੇ। ਜਿਨ੍ਹਾਂ ਭੈਣਾਂ ਨੇ ਨਹੀਂ ਲੈਣੇ ਦੁਪੱਟੇ ਤਾਂ ਸਾਢੇ ਅੱਠ ਸੌ ਦੇ ਵਿੱਚ ਸੂਟ ਤੁਸੀਂ ਆਪਣਾ ਬਾਈ ਕਰ ਸਕਦੇ ਹੋ, ਜਿਹੜਾ ਵੀ ਡਿਜ਼ਾਈਨ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ। ਆ ਲਓ ਜੀ, ਲਵੈਂਡਰ ਸ਼ੇਡ ਦੇ ਉੱਪਰ ਆ। ਲਓ ਜੀ, ਇਹ ਕਰੀਮ ਕਲਰ ਦੇ ਉੱਪਰ ਆ ਸਾਰੀ, ਇਹਦੀ ਬੇਸ ਕਰੀਮ ਰਹੂਗੀ, ਉੱਪਰ ਸਾਰੇ ਫਲਾਵਰਿੰਗ, ਬਹੁਤ ਸੋਹਣੀ ਡਿਜ਼ਾਈਨ, ਡਿਜ਼ਾਈਨ ਸੁਪਰ ਹਿੱਟ ਨੇ ਸਾਰੇ, ਪੂਰੇ ਟ੍ਰੈਂਡਿੰਗ ਡਿਜ਼ਾਈਨ ਨੇ, ਕੋਈ ਵੀ ਓਲਡ ਡਿਜ਼ਾਈਨ ਨਹੀਂ ਹੈਗਾ ਤੇ ਇੰਸਟਾ ਤੇ ਬਹੁਤ ਜ਼ਿਆਦਾ ਲੇਟੈਸਟ ਚੱਲ ਰਹੇ ਨੇ ਇਹ ਵਾਲੇ ਡਿਜ਼ਾਈਨ। ਆ ਲਓ, ਇਹਦਾ ਮੈਂ ਨੀਚੇ ਤੁਹਾਨੂੰ ਫਰੋਜ਼ੀ ਕਲਰ ਦਿਖਾਇਆ, ਇਹ 'ਚ ਤੁਹਾਨੂੰ ਪਿੰਕ ਕਲਰ ਵੀ ਮਿਲ ਜੂਗਾ। ਆ ਲਓ, ਇੱਕ ਸਿੰਗਲ ਪੀਸ ਆਪਣੇ ਕੋਲ ਆਹ ਵਾਲਾ ਵਾ, ਮੈਚਿੰਗ ਦੇ ਵਿੱਚ ਹੈ ਇਹ, ਗ੍ਰੇ ਕਲਰ ਦੇ ਵਿੱਚ ਲਾਈਟ ਜਿਹਾ ਕਲਰ ਆ, ਬਹੁਤ ਮਿੱਠਾ ਪਿਆਰਾ, ਇਹਦਾ ਡਿਜ਼ਾਈਨ ਬਹੁਤ ਸੋਹਣਾ, ਬਹੁਤ ਸੁਪਰ ਹਿੱਟ ਰਿਹਾ ਡਿਜ਼ਾਈਨ ਇਹ। ਇਹ ਨਾ ਗ੍ਰੇ ਬਾਟਮ ਆਊਗੀ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਂ ਬਹੁਤ ਸੋਹਣੀ ਆਫਰ ਦੇ ਨਾਲ ਲੈ ਕੇ ਆਈ ਹਾਂ, ਸਾਉਣ ਦੇ ਸੰਧਾਰਿਆਂ ਲਈ ਸਪੈਸ਼ਲ ਆਏ ਭੈਣਾਂ ਦੇ ਲਈ। ਇਸ ਲਈ ਜਿਹੜਾ ਵੀ ਸੂਟ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਇਆ ਹੋਵੇ, ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ, ਫੈਬਰਿਕ ਬਹੁਤ ਫਾਈਨ ਆ, ਤੁਹਾਡੇ ਹੱਥ 'ਚ ਜਦੋਂ ਫੈਬਰਿਕ ਪਹੁੰਚੂਗਾ ਤੁਹਾਨੂੰ ਖੁਦ ਨੂੰ ਹੋ ਜਾਊਗਾ ਵੀ ਤੁਸੀਂ ਇੱਕ ਸੂਟ ਮੰਗਾਇਆ, ਤੁਸੀਂ ਦੋ ਕਿਉਂ ਨਹੀਂ ਮੰਗਾਏ, ਤੁਸੀਂ ਇਹ ਵੀ ਫੀਲ ਕਰੋਗੇ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।